ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਇੱਧਰ ਆਪਾਂ ਕਰ ਰਹੇ ਹਾਂ ਜੀ ਵੀਡੀਓ ਅੱਜ ਸਟਾਰਟ ਤੇ ਮੈਂ ਵੀ ਤਿਆਰ ਹੋ ਗਈ, ਆਬੂ ਵੀ ਮੇਰੀ ਗੋਦੀ ਚੜੀ ਬੈਠਾ, ਦੇਖੋ ਤੁਸੀਂ ਤਿਆਰ ਬੈਠਾ ਏ। ਤੇ ਇੱਧਰ ਮੈਂ ਕਹਿ ਰਹੀ ਹਾਂ ਆਬੂ ਨੂੰ ਵੀ ਬੀਬੀ ਨੂੰ ਬਾਏ ਕਰਦੇ, ਆਪਾਂ ਜਾਣਾ ਏ। ਅਸੀਂ ਚੱਲੇ ਹਾਂ ਜੀ ਅੱਜ ਪੰਚਮੀ ਗੁਰਦੁਆਰਾ ਦੁੱਖਨਿਵਾਰਨ ਸਾਹਿਬ। ਤੇ ਮੈਂ ਆਵਾਜ਼ ਰਿਕਾਰਡ ਕਰਨੀ ਪਈ ਕਿਉਂਕਿ ਆਵਾਜ਼ ਮੇਰੀ ਆਈ ਨਹੀਂ। ਤੇ ਜਦੋਂ ਮੈਂ ਪਹਿਲਾਂ ਮੈਂ ਜਾਣਾ ਨਹੀਂ ਸੀਗਾ ਕਿਉਂਕਿ ਨਾ ਗਰਮੀ ਧੁੱਪ ਇੰਨੀ ਜ਼ਿਆਦਾ ਏ, ਮੈਂ ਜਾਂਦੀ ਬਹੁਤ ਘੱਟ ਆ ਫਿਰ ਪੰਚਮੀ 'ਤੇ, ਕਿਉਂਕਿ ਇੱਕ ਤਾਂ ਭੀੜ ਜ਼ਿਆਦਾ ਹੁੰਦੀ ਹੈ, ਇੱਕ ਗਰਮੀ ਜ਼ਿਆਦਾ ਹੁੰਦੀ ਹੈ ਗਰਮੀ ਦੇ ਦਿਨਾਂ 'ਚ। ਪਰ ਅੱਜ ਮੌਸਮ ਨਾ ਇੰਨਾ ਵਧੀਆ ਸੀਗਾ ਵੀ ਮੈਂ ਬਸ ਜਵਾਬ ਨਹੀਂ ਦੇ ਸਕੀ ਵੀ ਮੈਂ ਜਾਂਦੀ ਨਹੀਂ ਹੈਗੀ। ਤੇ ਮੌਸਮ ਅੱਜ ਠੰਡਾ ਪਿਆ ਤਾਂ ਰਾਤ ਨੂੰ ਔਲੇ ਗੋਲੇ ਜੇ ਪੈ ਕੇ ਹਟੇ ਤੇ ਠੰਡਾ ਮੌਸਮ ਸੀ।
ਆ ਜਾਓ। ਦਾਦੀ ਨੂੰ ਕਹਦੇ ਆ ਜਾ ਦਾਦੀ, ਹਾਕ ਮਾਰ ਕੇ ਦਾਦੀ ਕਹਦੇ
ਦਾਦੀ।
ਕਾ ਆ ਜਾ ਛੇਤੀ। ਲਓ ਜੀ, ਅਸੀਂ ਪਹੁੰਚ ਗਏ ਅੱਡੇ ਤੇ। ਹਵਾ ਦੇਖੋ ਕਿੰਨੀ ਚੱਲ ਰਹੀ ਆਲੇ ਦੁਆਲੇ। ਆਬੂ ਹਰ ਮੈਂ ਪਿੱਛੇ ਪਿੱਛੇ ਜਾ ਰਹੇ ਹਾਂ। ਬਹੁਤ ਤੇਜ਼ ਹਵਾ ਚੱਲ ਰਹੀ ਹੈ ਅੱਜ। 4 ਦਿਨ ਇਹੋ ਜਿਹਾ ਹੀ ਮੌਸਮ ਦੱਸਿਆ ਹੋਇਆ। ਅਸੀਂ ਮੱਥਾ ਟੇਕ ਕੇ ਇੱਧਰ ਸਰੋਵਰ ਤੇ ਆ ਗਏ। ਤੇ ਇੱਧਰ ਹੁਣ ਮੰਮੀ ਹੋਰੀ ਧੋਣ ਲੱਗੇ ਨੇ ਮੂੰਹ ਹੱਥ, ਹੱਥ ਮੂੰਹ ਸੌਰੀ, ਇਸ਼ਨਾਨ। ਹੁਣ ਭੀੜ ਦੇਖੋ ਕਿੰਨੀ ਹੋ ਰਹੀ ਆ। ਚਲੋ ਹੁਣ ਮੈਂ ਵੀ ਮੂੰਹ ਹੱਥ ਧੋ ਲਾਂ।
ਬੋਤਲ ਮਿਲ ਗਈ?
ਨਾ, ਬੋਤਲ ਸਰ ਜੂਗਾ।
ਹਾਂ, ਸਰ ਜੂਗਾ। ਹੁਣ ਕਿਵੇਂ ਸਰੂਗਾ?
ਫੇਰ ਪਵਾ ਫੇਰ ਪਵਾ ਲਾਂਗੇ।
ਲੈ।
ਫੇਰ ਪਵਾ ਲਿਆਂਗੇ। ਹੁਣ ਮੈਂ ਕਿਹਾ ਕਾਲੇ ਇਹਦੇ ਦੂਏ ਪਰੇ ਲਿਆਉਂਦੇ ਆ।
ਆ ਥੈਲੇ 'ਚ ਕੀ ਲਿਆਣਾ?
ਖਾਲ।
ਖਲ ਲਿਆਉਣੀ ਨਾ ਸਾਨੂੰ ਖਲ ਹੋ ਗਈ।
ਅੱਛਾ ਅੱਛਾ।
ਲੈ ਜਾ।
500 ਦਾ ਟੜਾ ਲਿਆਵਾਂ?
ਆ 600 ਦੇ ਦੇ।
ਲੈ।
ਤੇ 600 ਕਿਵੇਂ?
ਖਾਲ ਚ ਪਾ ਦੀ ਪੈਸੇ।
ਅੱਛਾ ਅੱਛਾ, ਬਸ ਠੀਕ ਹੈ, ਠੀਕ ਹੈ। ਚੱਲ ਕੋਈ ਨਹੀਂ।
ਚੱਲ ਬਈ ਬੀਬੀ, ਤੇਰੀ ਜੇਬ ਹੋ ਗਈ ਖਾਲੀ।
ਲੈ ਹੋਰ ਕੀ ਪਤਾ।
ਬੀਬੀ ਕੋਲ ਆਂਦੇ ਬਾਅਦ ਚ ਨੇ, ਜਾਂਦੇ ਪਹਿਲਾਂ ਨੇ।
ਫਿਰ ਹਿਸਾਬ ਮੰਗਣ ਲੱਗ ਜਾਣਗੇ।
ਫਿਰ ਬੀਬੀ ਦੇ ਹਿਸਾਬ ਮੰਗੇ ਜਾਂਦੇ ਨੇ। ਹਾਂ।
ਆ ਪਰਸੋਂ ਚੌਥੇ ਮੈਨੂੰ ਕਹਿ ਦੇਣਗੇ 2000 ਰੁਪਇਆ ਲਿਆ ਤਾ।
ਹਾਂ। ਹਾਂ।
ਬੀਬੀ ਕਿੱਥੇ ਆ? ਮੈਨੂੰ ਕੀ ਪਤਾ, ਮੈਂ ਤਾਂ ਘਰਾਂ ਬੈਠੀ ਆ। ਤੁਸੀਂ ਉਹ ਲਿਜਾਈ ਜਾਂਦੇ ਹੋ, ਤੁਸੀਂ ਉਹ ਦਈ ਜਾਂਦੇ ਹੋ।
ਆਪ ਲੈ ਜਾ। ਕੋਈ ਨਾ ਬੀਬੀ, ਅੱਜ ਹੁਣ ਸਬੂਤ ਹੈਗਾ ਆ, ਵੀਡੀਓ 'ਚ ਲੈ ਕੇ ਗਏ ਆ ਬੀਬੀ ਤੇਰੇ ਤੇ ਪੈਸੇ। ਜਿਹੜਾ ਤੇਰੇ ਗਲ ਪਊਗਾ, ਆਪਾਂ ਉਹਨੂੰ ਵੀਡੀਓ ਖੋਲ ਕੇ ਦਿਖਾ ਦਾਂਗੇ, ਫਿਰ ਆਪਾਂ ਉਹਨਾਂ ਦੀ ਹਾਰ ਪਾ ਦਾਂਗੇ ਉਲਟਾ। ਠੀਕ ਆ।
ਅੱਧੇ ਕਿਲੋ ਲਿਆਉਣੇ ਕਾਲੇ ਛੋਲੇ।
ਹਾਂ, ਬਸ ਲਿਆ ਫਿਰ। ਆਹੋ, ਫਿਰ ਸੌਦਾ ਆਏ ਜਾਊਗਾ 20 ਕੁ ਦਿਨਾਂ ਤੱਕ।
ਨਾ ਫਿਰ ਆ ਦੋਜੀ ਦੂਆ ਪੈਸੇ ਫਿਰ ਹੋਰ ਲਿਆਵਾਂਗੇ।
ਫਿਰ ਡੀ ਮਾਰਟ ਚੋਂ ਹੀ ਲਿਆਵਾਂਗੇ ਸੌਦਾ ਸਾਰਾ।
ਹਾਲੇ ਤਾਂ ਨੀ ਡੀ ਮਾਰਟ ਚ ਜਾ ਰਹੇ।
20-25 ਦਿਨ ਤੱਕ ਆਜੂ।
ਹਾਂ, ਹਾਲੇ ਤਾਂ ਲਵੇ ਲੱਗ ਹੀ ਜਾਊਗਾ।
ਆ ਜਾ ਬੀਬੀ ਨੂੰ ਦਿਖਾ ਕੇ ਆਈਏ ਚੱਲ। ਕਹਿੰਦਾ ਬੀਬੀ, ਹਾਂ ਕਹਿੰਦਾ ਬੀਬੀ ਨੂੰ ਦਿਖਾ ਕੇ ਆਣੀ ਹੈ। ਚੱਲ ਆ ਜਾ ਦਿਖਾ ਕੇ ਆਈਏ।
ਜਾਂ ਦਿਖਾਇਆ ਉਧਰ, ਉਧਰ ਦਿਖਾਇਆ। ਜਾਂ ਮੈਂ ਥੱਲੇ ਤਾਰਦਾ ਇਹਨੂੰ।
ਆ ਜਾ ਆ ਜਾ ਆ ਜਾ, ਥੱਲੇ ਤਾਰੀ, ਥੱਲੇ ਤਾਰੀ, ਥੱਲੇ ਤਾਰੀ। ਆ ਜਾ ਬੀਬੀ ਨੂੰ ਦਿਖਾ ਕੇ ਆਈਏ, ਚੱਲ ਚੱਲ ਆ ਜਾ। ਤਿਆਰ ਹੋ ਗਿਆ, ਇੱਕ ਟੀ-ਸ਼ਰਟ ਹੋਰ ਚੱਕੀ ਫਿਰਦਾ ਵੀ ਆ ਵੀ ਪਾਣੀ ਹੈ।
ਆਹਾ ਹਾਂ ਦਾਦੀ।
ਬਾਏ ਕਹਿੰਦਾ ਟੀ ਚ ਚੱਲਿਆ ਮੈਂ, ਯੂਵੀ ਵਾਲੇ ਕੱਪੜੇ ਪਾ ਕੇ ਟੀ ਚ ਚੱਲਿਆ।
ਕੱਟ ਲਾ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤਾਂ ਆ ਜਾ, ਆ ਜਾ, ਉਰੇ ਬਹਿ ਜਾ, ਉਰੇ ਬਹਿ ਜਾ। ਮੈਂ ਧੋ ਰਹੀ ਹਾਂ ਹੁਣ ਆਲੂ। ਆਲੂ ਮੈਂ ਅੱਜ ਫੇਰ ਲਾਲ ਕਰ ਰਹੀ ਹਾਂ ਆਲੂ, ਤੇ ਸਬਜ਼ੀ ਬਣਾਣੀ ਹੈ ਆਲੂ ਪਕੌੜਿਆਂ ਦੀ।
ਲਾਂਦੀ ਆ।
ਤੇ ਪਕੌੜੇ ਆ ਨਾ ਜਿਹੜੇ, ਉਹ ਮੈਂ ਆਪ ਬਣਾ ਕੇ ਪਾਉਂਗੀ ਸਬਜ਼ੀ 'ਚ। ਅੱਜ ਦੇਖਿਓ ਕਿ ਆਬੂ ਨਹੀਂ, ਆਪ ਬੇਸਨ ਦੇ ਪਕੌੜੇ ਘਰੇ ਹੀ ਬਣਾ ਕੇ ਬਣਾ, ਖੜ ਜਾ, ਰੁਕ ਜਾ, ਬਣਾ ਕੇ ਸਬਜ਼ੀ ਬਣਾਵਾਂਗੇ। ਬਣਾਉਂਗੀ ਕਿਵੇਂ ਉਹ ਤੁਹਾਨੂੰ ਹੁਣ ਵੀਡੀਓ 'ਚ ਦਿਖਾਉਂਗੀ ਮੈਂ। ਹੈ
ਆਲੂ ਵੀ ਧਰਨੇ ਨੇ, ਆਲੂ ਵੀ ਧਰਨੇ,
ਆਲੂ ਵੀ ਧਰ ਰਹੀ, ਆਲੂ ਵੀ
ਆਲੂ ਵੀ ਧਰਨੇ ਨੇ।
ਧੋ ਰਹੀ ਹਾਂ ਹਜੇ ਮੈਂ। ਲੋ ਜੀ, ਮੈਂ ਨਾ ਉੱਥੇ ਦੇ ਆਲੂ ਧੋ ਵੀ ਲਏ ਤੇ ਉਹ ਛੋਟਾ ਹਜੇ ਉੱਥੇ ਹੀ ਪੈਪ ਚੱਕੀ ਖੜਾ ਏ।
ਟੁੱਟੀ ਖੋਲੀ ਜਾਊਗਾ ਪਾਣੀ।
ਉਹਨੇ ਮੂੰਹ ਕਰਿਓ ਬੰਦ।
ਉਹ ਖੋਲ ਲਿਆ, ਉੱਥੇ ਖੋਲ।
ਉਹ ਹਾਏ ਹਾਏ, ਸੈਂਟਰ ਪਰ ਪਾ ਰਿਹਾ।
ਤੈਨੂੰ ਅਕਲ ਨਹੀਂ। ਚੱਲ ਉਧਰ ਸਾਰੀ ਟੁੱਟੀ।
ਜਿਹਨੂੰ ਜੇ ਵਿਚਾਰੇ ਨੂੰ ਅਕਲ ਹੁੰਦੀ ਪੈਰ ਕਿਉਂ ਧੋਂਦਾ? ਓਏ ਤੂੰ ਛਿੱਤਰ ਖਾਏਂਗਾ ਹੁਣ, ਬਹਿ ਜਾ ਟਿੱਕੇ। ਤੈਨੂੰ ਥੋੜਾ ਜਿਹਾ ਕੰਮ ਸਮਝਾਨੇ ਆ, ਤੂੰ ਤਾਂ ਸਾਰਾ ਹੀ ਕਰਨ ਲੱਗ ਜਾਂਦਾ ਏ, ਆਪ ਹੀ ਭਿੱਜ ਕੇ ਬਹਿ ਜਾਂਦਾ ਫਿਰ।
ਚੱਲ ਓਹੋ,
ਜਦ ਤੱਕ ਇਹ ਥੱਪੜੇ ਨਹੀਂ ਨਾ ਖਾਂਦਾ ਬਹਿੰਦਾ ਨਹੀਂ।
ਮੂੰਹ ਵੀ ਧੋਏ ਆ। ਦੇਖ ਜੂੜਾ ਦਿਖਾ।
ਕੱਲ ਇਹ ਕੁੜੀ ਬਣੀ ਵੀ ਤੀ ਗੁਰਦੁਆਰੇ 'ਚ, ਇੱਕ ਆਂਟੀ ਕਹਿ ਰਹੀ ਯੂਵੀ ਨੂੰ, ਕਹਿੰਦੀ ਬੁੱਗੇ ਮੈਂ ਤਾਂ ਭੋਗ ਲੈ ਲਿਆ, ਗੁੜੀਆ ਨੂੰ ਦੇ ਦੇ।
ਗੁੜੀਆ ਦੇ ਦੇ। ਅੱਜ ਮੁੰਡਾ,
ਯੂਵੀ ਹੱਸਣ ਲੱਗ ਗਿਆ ਵੀ ਆ ਗੁੜੀਆ ਨਹੀਂ ਮੁੰਡਾ।
ਅੱਜ ਮੁੰਡਾ ਬਣ ਗਿਆ। ਅਬੂ ਜੂੜ
ਮੈਨੂੰ ਕਾਲੀਆਂ ਰੌਟਾਂ ਮੰਗੀ ਤੀਆਂ, ਲਿਆ ਕੇ ਨਹੀਂ ਰਹੀਆਂ।
ਉਹ ਉੱਥੇ ਪਈਆਂ ਨੇ, ਚਾਰ ਕੁ ਲੈ ਲਈਆਂ ਨੇ ਤੇ ਮੁੱਲੇ ਲਿਆਵਾਂਗੇ।
ਮੈਂ ਪਰ
ਆ ਡੱਬੀ ਚ ਪਈਆਂ ਨੇ।
ਲੈ ਫੜ, ਲੈ ਚੱਕ ਲੈ ਫਿਰ। ਉਹ ਵੀ ਬੋਲ ਪਾ ਪਰ ਖੇਤ ਚ ਖੇਡਦੀ ਹੁਣ।
ਹਾਂ,
ਖੇਤ ਚ ਖੇਡਦੀ ਹੈ।
ਤਾਂ ਹੁਣ ਗਏ ਤੇ ਤੜਕੇ ਦਾ ਪੱਖ ਲਾਂਗੇ।
ਜਾ ਰਹੇ ਹੋ?
ਹਾਂ, ਮੈਂ ਫਿਰ ਉਹ ਥੋੜੀਆਂ ਨੇ, ਚਾਰ ਕੇ ਨੇ।
ਅੱਛਾ ਹਾਂ, ਮੀਂਹ 3 ਦਿਨ ਦਾ ਦੱਸਿਆ ਹੋਇਆ ਤਾਂ 4 ਦਿਨ ਦਾ ਕਿਧਰੇ ਗਿਆ ਨਾ।
ਲੰਘ ਖਬਰ ਕਿੱਧਰ ਗਿਆ।
ਮੌਸਮ ਬਦਲ ਗਿਆ, ਮੈਂ ਫੋਨ 'ਚ ਦੇਖਿਆ ਤਾਂ ਹੁਣ ਸੂਰਜ ਦੱਸਿਆ ਵਾ ਏ।
ਹੁਣ ਤਾਂ ਨੀ ਦੱਸਿਆ ਵਾ।
ਨਾ ਹੁਣ ਨਹੀਂ ਦੱਸਿਆ ਵਾ, ਓਦਣੇ ਤਾਂ ਓਦਣੇ ਬੱਦਲ ਦੱਸ ਰਹੇ ਤੇ,
ਤੇ ਫਿਰ ਕੱਲ ਨੂੰ ਪੱਥ ਲਾਂਗੇ ਹੋਰ।
ਹੁਣ ਤਾਂ ਸੂਰਜ ਦੱਸਿਆ ਹੋਇਆ ਵੀ ਮਾੜੀ ਮੋਟੀ ਹਵਾ ਜਾਂ ਬੱਦਲਵਾਈ ਹੋ ਸਕਦੀ ਹੈ, ਪਰ ਉਹ ਨਹੀਂ ਵੀ ਉਦਣ ਵਾਂਗੂ ਨਹੀਂ ਹੁੰਦਾ ਨਾ, ਵੀ ਉਹ ਮੀਂਹ ਨਹੀਂ ਹੈਗਾ, ਨਾਲੇ ਬੱਦਲ ਵੀ ਨਹੀਂ ਰਹੂਗਾ ਵੀ ਲਗਾਤਾਰ।
ਵੀ ਮੀਂਹ ਨਹੀਂ ਹੈਗਾ। ਅੱਛਾ,
ਧੁੱਪ ਹੈਗੀ, ਨਾਲ ਧੁੱਪ ਦੱਸੀ ਹੋਈ ਆ।
ਆ ਫਿਰ ਉਹਦੇ ਝਾੜ ਲਿਆ।
ਹਾਂ ਝੜ ਲਿਆ।
ਚਲੋ ਜੀ, ਹੁਣ ਮੈਂ ਸਮਾਨ ਲਿਆਵਾਂ ਚੱਕ ਕੇ। ਤੇ ਆਲੂ ਤਾਂ ਰਿੱਝ ਗਏ ਹੋਣੇ, 3:45 ਹੋ ਗਏ ਤੇ ਪਕੌੜੇ ਬਣਾਉਣ ਦੀ ਤਿਆਰੀ ਕਰਦੀ ਆ।
ਆਹ 3:45 ਹੋ ਗਏ।
ਤੁਹਾਨੂੰ ਵੀ ਨਾਲ ਦੀ ਨਾਲ ਵੀਡੀਓ 'ਚ ਦਿਖਾਉਂਗੀ ਕਿਵੇਂ ਪਕੌੜੇ ਬਣਦੇ ਆ। ਮੈਂ 1-1.5 ਸਾਲ ਪਹਿਲਾਂ ਵੀਡੀਓ ਬਣਾਈ ਤੀ, ਉਹ ਤੇ ਬਾਅਦ ਅੱਜ ਬਣਾ ਰਹੀ ਹਾਂ।
ਬਾਹਰ ਬਣਾਉਣੇ ਬਾਹਰ ਉਰੀ ਚੁੱਲ੍ਹੇ ਪਰੇ।
ਹਾਂ ਉਰੀਓ ਹੋਰ ਚੁੱਲ੍ਹੇ ਤੇ ਤੇਲ ਪਾ ਕੇ, ਤੇਲ ਤਾਂ ਹੋਣਾ ਸੱਚ
ਉਹਦੇ ਡਰਮੀ ਚ ਹੈ ਨਹੀਂ।
ਉਹੀ ਹੈ ਬਸ ਨਾ ਕੈਨੀ 'ਚ ਥੋੜਾ ਜਿਹਾ ਤਾਂ ਹੈਗਾ।
ਹੈਗਾ ਉਹ ਚ, ਪਰ ਉੱਪਰ ਪਿਆ।
ਅੱਛਾ ਚਲੋ ਜੀ, ਮੈਂ ਨਾ ਪਕੌੜੇ ਬਣਾਉਣ ਲੱਗੀ ਆ, ਸਬਜ਼ੀ ਵਾਲੇ ਪਕੌੜੇ। ਆਪਾਂ ਹਨਾ ਵੀ ਕਈ ਵਾਰ ਆਪਣੇ ਕੋਲ ਹੁੰਦੇ ਨਹੀਂ ਜਾਂ ਘਰੇ ਬੇਸਣ ਹੁੰਦਾ ਹਨਾ ਬਾਹਰ ਆਪਣੇ ਕੋਲ, ਪਰ ਘਰੇ ਪਕੌੜੇ ਨਹੀਂ ਹੁੰਦੇ ਤੇ ਆਪਾਂ ਲਿਆ ਵੀ ਨਹੀਂ ਸਕਦੇ ਬਾਹਰੋਂ ਹਨਾ ਵੀ। ਤਾਂ ਜੇ ਬੇਸਣ ਹੋਵੇ ਤਾਂ ਆਪਾਂ ਘਰੇ ਹੀ ਤਿਆਰ ਕਰ ਸਕਦੇ ਹਾਂ ਪਕੌੜੇ, ਬਿਲਕੁਲ ਜਿਹੜੇ ਸਬਜ਼ੀ ਵਾਲੇ ਪਕੌੜੇ ਆ। ਤੇ ਕਿਵੇਂ ਬਣਾਉਣੇ ਆ ਮੈਂ ਤੁਹਾਨੂੰ ਦੱਸਦੀ ਆ। ਮੈਂ 1-1.5 ਸਾਲ ਪਹਿਲਾਂ ਵੀਡੀਓ ਬਣਾਈ ਤੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹਨਾ, ਫਿਰ ਉਹ ਤੋਂ ਬਾਅਦ ਮੈਂ ਅੱਜ ਲੱਗੀ ਆ ਬਣਾਉਣ। ਆਪਾਂ ਘਰ ਦੇ ਪਕੌੜੇ ਬਣਾ ਕੇ ਸਬਜ਼ੀ ਬਣਾਵਾਂਗੇ ਅੱਜ। ਇੱਧਰ ਆਲੂ ਉਬਲਣੇ ਧਰੇ ਹੋਏ ਆ, ਬਸ ਉਬਲ ਗਏ ਹੋਣਗੇ ਪਕੌੜੇ ਬਣਾ ਕੇ ਤੋਂ ਬਾਅਦ ਆਪਾਂ ਪਕੌੜੇ ਫਰਾਈ ਕਰਾਂਗੇ। ਲਓ ਜੀ, ਮੈਂ ਹੁਣ ਕਿੰਨੇ ਘੱਟੋ ਘੱਟ 9-10 ਚਮਚੇ ਤਾਂ ਬੇਸਣ ਦੇ ਲੈ ਲਏ। ਜਿੰਨੀ ਕੁ ਜ਼ਰੂਰਤ ਹੋਈ ਆਪਾਂ ਉਨੇ ਕੁ ਸਬਜ਼ੀ 'ਚ ਪਾ ਲਾਂਗੇ, ਬਾਕੀ ਰੱਖ ਲਾਂਗੇ। ਉਹ ਸੌਰੀ, ਇਹ ਤਾਂ ਹੈਗੇ ਸਬਜ਼ੀ ਵਾਲੇ ਆਪਣੇ ਨੂਣ ਮਿਰਚ ਮਸਾਲਾ। ਤੇ ਆਹ ਲੈ ਲਿਆ ਆਪਾਂ ਬੇਸਣ, ਮੈਂ ਵਿੱਚ ਇਹਦੇ ਨੂਣ ਹਰ ਹਲਦੀ ਮਿਕਸ ਕੀਤੀ ਹੋਈ ਆ। ਤੇ ਆਹ ਥੋੜੀ ਜਿਹੀ ਮਿਰਚ, ਬਾਕੀ ਜੀਰਾ ਜਾਂ ਹੋਰ ਕੋਈ ਵੀ ਮਸਾਲਾ ਆਪਾਂ ਪਕੌੜਿਆਂ 'ਚ ਪਾਉਣਾ ਏ ਉਹ ਤੁਸੀਂ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਮੇਰੇ ਕੋਲ ਜੀਰਾ ਜੂਰਾ ਹੈ ਨਹੀਂ, ਸਾਰਾ ਸੌਦਾ ਨਾ ਜਿਹੜਾ ਹੁਣ ਲਿਆਉਣੇ ਵਾਲਾ ਪਿਆ ਏ। ਹੁਣ ਤਾਂ ਕਿਤੇ ਠੇਕਾ ਠੁੱਕਾ ਆਊਗਾ ਫਿਰ ਲੈ ਕੇ ਆਵਾਂਗੇ ਹਨਾ।
ਹੋਰ।
ਚਲੋ ਜੀ, ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਸੁੱਕੇ ਬੇਸਣ ਨੂੰ ਮਿਕਸ ਕਰ ਲਿਆ ਐਨ। ਤੇ ਹੁਣ ਇਹਦੇ 'ਚ ਪਾਵਾਂਗੇ ਆਪਾਂ ਥੋੜਾ ਥੋੜਾ ਪਾਣੀ। ਪਾਣੀ ਇਸ ਤਰ੍ਹਾਂ ਨਹੀਂ ਬਣਾਉਣਾ ਵੀ ਜਿਵੇਂ ਦੂਏ ਪਕੌੜੇ ਬਣਾਉਣੇ ਹੋਣ। ਸਬਜ਼ੀ ਵਾਲੇ ਪਕੌੜੇ ਬਣਾਉਣੇ ਆ ਤਾਂ ਧਿਆਨ ਨਾਲ। ਕੌਲਾ ਇੱਕ ਮੈਂ ਨਾ ਵੱਡਾ ਨਹੀਂ ਲਿਆਈ ਸਟੀਲ ਦਾ ਹਨਾ,
ਹੋਰ ਥੋੜਾ ਜਿਹਾ ਛੋਟਾ ਲਈ ਤੂੰ।
ਦੂਜਾ ਲੈ ਕੇ ਆਈ। ਚਲੋ ਕੋਈ ਗੱਲ ਨਹੀਂ।
ਥੋੜਾ ਥੋੜਾ ਜਿਹਾ ਘੁਮਾ ਲਾ।
ਹਾਂ, ਥੋੜਾ ਥੋੜਾ ਹੀ ਜੀ ਉਹ ਕਰੂੰਗੀ ਵੀ ਐਨ ਆਟੇ ਦੀ ਤਰ੍ਹਾਂ ਗੋਲ ਉਹ ਕਰਨਾ ਇਹਨੂੰ, ਆਟੇ ਦੀ ਤਰ੍ਹਾਂ ਜਿੱਦਾਂ ਆਪਾਂ ਉਹ ਬਣਾਉਂਦੇ ਆ ਨਾ, ਆਹ ਰੋਟੀ ਵਾਲਾ ਆਟਾ, ਉਵੇਂ ਬਣਾਉਣੇ ਆ। ਮੇਰੇ ਤੋਂ ਥੋੜਾ ਪਾਣੀ ਜ਼ਿਆਦਾ ਪੈ ਗਿਆ, ਕੋਈ ਚੱਕਰ ਨਹੀਂ, ਆਪਾਂ ਥੋੜਾ ਜਿਹਾ ਹੋਰ ਆ ਕਰ ਲੈਂਦੇ ਹਾਂ। ਆਟੇ ਦੀ ਤਰ੍ਹਾਂ ਗੁੰਨ ਲੈਣਾ ਬਸ ਇਹਨੂੰ ਐਨ। ਹੁਣ ਇੱਥੇ ਚਮਚੇ ਦਾ ਕੰਮ ਹੋ ਗਿਆ ਜਿਹੜਾ ਆਪਾਂ ਖਤਮ, ਚਮਚਾ ਕਰਤਾ ਸਾਈਡ ਤੇ। ਬਾਕੀ ਨਾ ਇਹਦੇ 'ਚ ਨਾ ਤੇਲ ਪਾ ਲੈਣਾ ਆਪਾਂ।
ਚੱਲ।
ਆ ਲਓ ਜੀ, ਨੇੜੇ ਤੇ ਮੈਂ ਨਾ ਤੇਲ ਲਾ ਕੇ ਹੱਥਾਂ ਨੂੰ ਐਨ ਉਹ ਕਰ ਲਿਆ ਤੇ ਬਾਕੀ ਜਿਹੜਾ ਪਾਣੀ ਮੇਰੇ ਆ ਉਂਗਲੀਆਂ ਨੂੰ ਲੱਗਿਆ ਹੋਇਆ ਏ, ਤੇ ਆ ਦੋਨੇ ਹੱਥਾਂ ਨੂੰ ਤੇਲ ਲਾ ਕੇ ਨਾ ਐਵੇਂ ਇਹਨੂੰ ਉਹ ਕਰ ਲੈਣਾ ਐਨ ਚੰਗੀ ਤਰ੍ਹਾਂ, ਤਾਂ ਕਿ ਆਪਣੇ ਹੱਥਾਂ ਨੂੰ ਨਾ ਲੱਗੇ। ਉਂਗਲੀਆਂ ਨੂੰ ਤਾਂ ਪਾਣੀ ਲਾਇਆ ਸੀ ਨਾ ਮੈਂ, ਉਹਦੇ ਕਰਕੇ ਲੱਗ ਗਿਆ। ਆਪਾਂ ਐਨ ਮਲਾਈ ਵਰਗਾ ਕਰ ਲੈਣਾ।
ਮੈਂ ਨਾ ਕੌਲਾ ਥੋੜਾ ਛੋਟਾ ਲੈ ਲਿਆ, ਹੋ ਸਕੇ ਤੁਸੀਂ ਵੱਡਾ ਕੌਲਾ ਲੈ ਲਿਓ ਜਾਂ ਫਿਰ ਥਾਲ ਲੈ ਲਿਓ, ਉਹਦੇ ਵਿੱਚ ਐਨ ਗੁੰਨ ਲਿਓ, ਮਤਲਬ ਜਿਹੜੇ ਤੁਹਾਡੇ ਹੱਥ ਹੁੱਥ ਨਾ ਲਿਬੜਨ। ਪਰ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਥੋੜਾ ਬਹੁਤਾ ਤਾਂ ਇਹੋ ਜਿਹੇ ਕੰਮ 'ਚ ਚੱਲਦਾ। ਲਓ ਜੀ, ਆਪਾਂ ਆਟਾ ਹੁਣ ਗੁੰਨ ਲਿਆ ਤੇ ਹੁਣ ਇਹਦੇ ਪਕੌੜੇ ਬਣਾ ਬਣਾ ਕੇ ਮੈਂ ਪਲੇਟ 'ਚ ਰੱਖੂੰਗੀ। ਮੈਂ ਪਹਿਲਾਂ ਹੱਥ ਧੋਇਆ ਮੈਂ ਚੰਗੀ ਤਰ੍ਹਾਂ। ਆ ਜਾਵੇ ਬਏ। ਲਓ ਜੀ, ਆਪਾਂ ਪਕੌੜੇ ਬਣਾ ਲਈਏ ਹੁਣ। ਛੋਟੇ ਛੋਟੇ ਜਿਹੇ ਪੇੜੇ ਲੈ ਕੇ ਨਾ, ਬਿਲਕੁਲ ਛੋਟੇ ਛੋਟੇ ਜਿਹੇ, ਇਹਨਾਂ ਨੂੰ ਲੰਬੇ ਲੰਬੇ ਐਵੇਂ ਪਤਲੇ ਪਤਲੇ ਬਣਾ ਲੈਣਾ, ਸਪੌਲੀਆਂ ਵਾਂਗੂ। ਸਪੌਲੀਏ ਤਾਂ ਬਹੁਤ ਜ਼ਿਆਦਾ ਪਤਲੇ ਹੁੰਦੇ ਆ, ਐਨੇ ਪਤਲੇ ਨਹੀਂ ਬਣਾਉਣੇ। ਤੇ ਫੁੱਲ ਕੇ ਨਾ ਦੇਖਿਓ ਕਿੱਡੇ ਹੋ ਜਾਣੇ। ਨੇੜੇ ਤੇ ਦਿਖਾ।
ਅੱਛਾ ਅੱਛਾ।
ਆ ਜਾ।
ਬਾਅਦ ਚ ਸਾਈਜ਼ ਛੋਟਾ ਹੋ ਜਾਊਗਾ ਤੋੜ ਕੇ ਪੱਕ ਕੇ ਸਾਈਜ਼ ਛੋਟਾ ਕਰਨਾ ਵੀ ਹੋ ਜਾਊਗਾ।
ਹੈ ਨਾ ਨਾ, ਉਹ ਮਤਲਬ ਵੀ ਪਤਲੇ, ਛੋਟੇ ਨਹੀਂ, ਪਤਲੇ,
ਨਾ ਨਾ। ਹੂੰ।
ਐਵੇਂ ਪਤਲੇ ਪਤਲੇ ਬਣਾਉਣੇ ਆ, ਕਿਉਂਕਿ ਫਿਰ ਉਹ ਜਦ ਆਪਾਂ ਸਬਜ਼ੀ 'ਚ ਪਾਉਂਦੇ ਆ ਨਾ, ਫਿਰ ਉਹ ਫੁੱਲ ਕੇ ਵੱਡੇ ਹੋ ਜਾਂਦੇ ਆ। ਵੈਸੇ ਤਾਂ ਸਾਡੇ ਪਕੌੜੇ ਪਏ ਨੇ, ਪਰ ਮੈਂ ਘਰ ਦੇ ਪਕੌੜੇ ਤਾਂ ਦੱਸੇ ਆ ਵੀ ਕਈ ਵਾਰ ਆਪਣੇ ਕੋਲ ਪਕੌੜੇ ਨਾ ਹੋਣ, ਬੇਸਣ ਤਾਂ ਹੋਊਗਾ ਹੀ, ਇੱਕ ਚੀਜ਼ ਤਾਂ ਹੁੰਦੀ ਹੋਈ ਆ ਦੇਖੋ ਹਨਾ, ਤਾਂ ਆਪਾਂ ਬਣਾ ਸਕਦੇ ਆ। ਜੇ ਆਟੇ ਦੇ ਬਣਾਉਣੇ ਹੋਣ ਤਾਂ ਆਟੇ ਦੇ ਵੀ ਬਣ ਸਕਦੇ ਆ, ਆਟੇ ਦੇ ਵੀ ਬਣ ਜਾਂਦੇ ਆ। ਤੇ ਇੱਧਰ ਆ ਗਿਆ ਆਬੂ। ਆਬੂ ਮੇਰਾ ਖਹਿੜਾ ਨਹੀਂ ਛੱਡਦਾ, ਸਾਰਾ ਦਿਨ ਗੱਗੂ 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 ਗੱਗੂ। ਉੱਠਦਾ ਗੱਗੂ, ਸੌਂਦਾ ਗੱਗੂ, ਨਹਾਉਂਦਾ ਗੱਗੂ, ਨੱਚਦਾ ਗੱਗੂ, ਟੱਪਦਾ ਗੱਗੂ। ਇਹ ਮੈਨੂੰ ਗੱਗੂ ਹੀ ਕਹਿਣ ਲੱਗ ਗਿਆ, ਮੰਮਾ ਨਹੀਂ ਕਹਿੰਦਾ ਹੈਗਾ, ਕਿਉਂਕਿ ਗੱਗੂ ਮੈਂ ਸਿਖਾਇਆ ਤਾਂ ਹੁਣ ਇਹ ਹਟਦਾ ਨਹੀਂ ਹੈਗਾ, ਹੁਣ ਇਹ ਗੱਗੂ ਹੀ ਕਹਿੰਦਾ ਏ। ਲਓ ਜੀ, ਇੱਧਰ ਆਪਣਾ ਤੇਲ ਗਰਮ ਹੋ ਗਿਆ ਤੇ ਆਪਾਂ ਇੱਕ ਇੱਕ ਆਹ ਪਕੌੜਾ ਪਾ ਕੇ ਦੇਖਦੇ ਆਂ। ਤੇਲ ਠੰਡਾ ਲੱਗ ਰਿਹਾ ਨਾ, ਠੀਕ ਹੈ। ਆ ਲਓ ਜੀ, ਇੱਕ ਇੱਕ ਪਕੌੜਾ ਆਪਾਂ ਹਲਕੀ ਹਲਕੀ ਅੱਗ ਤੇ, ਤੇਜ਼ ਅੱਗ ਵੀ ਨਹੀਂ ਕਰਨੇ, ਪਕੌੜੇ ਕਾਲੇ ਹੋ ਜਾਣੇ ਆਪਣੇ। ਤੇ ਆਪਾਂ ਹਲਕੀ ਹਲਕੀ ਅੱਗ ਤੇ ਹੀ ਪਾਉਣੇ ਆ ਬਸ। ਤੇਲ ਮੈਂ ਥੋੜਾ ਪਾਇਆ ਇਸ ਕਰਕੇ ਥੋੜੇ ਥੋੜੇ ਰਝਾ ਲੂੰਗੀ, ਕਿਉਂਕਿ ਇੰਨੇ ਜ਼ਿਆਦਾ ਪਕੌੜੇ ਹੈ ਨਹੀਂ ਨਾ। ਇੱਕ ਨਾ ਕੜਾਹੀ ਦਾ ਕੁੰਡਾ ਮੇਰੇ ਗਰਮ ਲੱਗ ਰਿਹਾ। ਆ ਲਓ, ਥੋੜੇ ਥੋੜੇ ਆਪਾਂ ਹਿਲਾਈ ਜਾਣੇ, ਕਿਉਂਕਿ ਇਹ ਤਾਂ ਹਲਕੀ ਹਲਕੀ ਅੱਗ ਤੇ ਪੱਕਣੇ ਸ਼ੁਰੂ ਹੋ ਜਾਣੇ ਐਨ ਵਧੀਆ ਪੱਕ ਜਾਣੇ। ਜਦ ਤੱਕ ਆਹ ਪੱਕ ਰਹੇ ਨੇ, ਜਦ ਤੱਕ ਆਹ ਥੋੜੇ ਜਿਹੇ ਪਏ ਆ ਤੇ ਆਹ ਥੋੜਾ ਜਿਹਾ ਰਹਿ ਗਿਆ ਆਟਾ, ਇਹਦੇ ਵੀ ਬਣ ਜਾਣੇ 9-10 ਪਕੌੜੇ ਬਣ ਜਾਣੇ ਆਰਾਮ ਨਾਲ।
ਆ ਦੇਖੋ, ਸਾਰੇ ਪਕੌੜੇ ਫਰਾਈ ਹੋ ਗਏ ਆਪਣੇ। ਸਾਰੇ ਤਾਂ ਨਹੀਂ ਹੋਏ, ਥੋੜੇ ਜਿਹੇ ਰਹਿ ਗਏ ਬਸ, ਉਹ ਵੀ ਬਣਾ ਲਾਂ। ਤੇ
ਥੋੜਾ ਜਿਹਾ ਕਲਸ ਜ਼ਿਆਦਾ ਫੜ ਕੇ ਨਾ।
ਨਹੀਂ ਆ ਮੈਂ ਫਿਰ ਆਹ ਵੀਡੀਓ ਮੈਂ ਲੇਟ ਸਟਾਰਟ ਕੀਤੀ ਆ, ਇਹਦੇ ਚੱਕਰ 'ਚ ਜ਼ਿਆਦਾ ਫਰਾਈ ਹੋ ਗਏ। ਪਰ ਆਹ ਪਹਿਲੇ ਵਾਲੇ ਠੀਕ ਹੈ, ਨੇੜੇ ਕਰਕੇ।
ਹੂੰ। ਪਹਿਲੇ ਵਾਲੇ ਠੀਕ ਨੇ। ਇਹ ਹੋ ਗਈ।
ਆ ਦੇਖੋ, ਆ ਪਹਿਲੇ ਵਾਲੇ ਆ, ਇਹ ਤੇ ਪਹਿਲਾਂ ਆ ਵੀ ਕਾਲਾ ਹੋ ਜਾ, ਫਟਾਫਟ ਕੱਢ ਲਈਏ।
ਕੁਛ ਉਹ ਵੀ ਹੋ ਗਿਆ, ਤੇਲ ਵੀ ਜ਼ਿਆਦਾ ਗਰਮ ਹੋ ਗਿਆ ਥੋੜਾ ਜਿਹਾ।
ਤੇਲ ਗਰਮ ਕਿੱਥੇ?
ਹੂੰ।
ਮੈਂ ਵੀਡੀਓ ਸਟਾਰਟ ਕਰਨ ਨੂੰ ਕਹਿੰਦੀ ਆ, ਵੀਡੀਓ ਤਾਂ ਸਟਾਰਟ ਹੁੰਦੀ ਨਹੀਂ, ਕਦੇ ਵਿੰਗੀ ਹੋ ਜਾਂਦੀ, ਕਦੇ ਟੇਢੀ ਹੋ ਜਾਂਦੀ ਆ।
ਰਹਿੰਦੇ ਨਾਲੇ।
ਹਾਂ ਲੋ ਜੀ, ਬਸ ਆਹੀ ਰਹਿੰਦੇ ਆ। ਇਹਦੇ ਵਿੱਚੋਂ ਆਪਾਂ ਸਾਰੇ ਨਹੀਂ ਪਾਉਂਦੇ ਹੈਗੇ, ਸਾਰੇ ਪੈ ਜਾਣਗੇ, ਪੈ ਜਾਣਗੇ, ਥੋੜੇ ਹੀ ਨੇ ਬਸ, ਹੁਣ ਆਹੀ ਰਹਿ ਗਏ।
ਪੈ ਜਾਣਗੇ ਥੋੜੇ ਜਿਹੇ।
ਤੇਲ ਵੀ ਐਨ ਕੜ ਹੋ ਗਿਆ ਬਾ, ਫਟਾਫਟ ਇਹਦੇ ਬਾਅਦ ਪਤੀਲਾ ਧਰ ਕੇ ਆਪਾਂ ਤੜਕਾ ਲਾ ਦੇਣਾ। ਇਹ ਆਪਣੇ ਘਰ ਦੇ ਪਕੌੜੇ, ਆਲੂ ਆਪਾਂ ਬਾਲ ਚੁੱਕੇ ਆ, ਬਸ ਹੁਣ ਸਬਜ਼ੀ ਨੂੰ ਇਹ ਤੜਕਾ ਲਾਣਾ ਬਾਕੀ ਰਹਿ ਗਿਆ। ਐਦਾਂ ਆਪਣੇ ਪਕੌੜੇ ਬਣੂਗੇ ਬੜੇ ਸਵਾਦ ਤੇ ਟੇਸਟੀ। ਤੇ ਨੇੜੇ ਇੱਕ ਮਿੰਟ ਤੋੜ ਕੇ ਵੀ ਦਿਖਾਣਾ ਹਨਾ ਵੀ ਕਿੱਦਾਂ ਬਣੂਗਾ।
ਹੂੰ।
ਜਿਹੜਾ ਠੰਡੇ ਵਾਲਾ ਚੱਕਿਆ ਇਹ ਨੀਚੇ ਕਰਕੇ। ਇਹ ਆਹ ਦੇਖੋ ਕਿੰਨਾ ਵਧੀਆ ਬਣਿਆ, ਬਹੁਤ ਕਰੰਚੀ ਹੈ। ਮੈਂ ਇੱਕ ਤੋੜ ਕੇ ਪਹਿਲਾਂ ਖਾ ਕੇ ਦੇਖਿਆ, ਵੀਡੀਓ 'ਚ ਤੁਹਾਨੂੰ ਹੁਣ ਦਿਖਾਇਆ। ਬਹੁਤ ਵਧੀਆ ਬਣੇ ਨੇ ਪਕੌੜੇ। ਆਹ ਦੇਖੋ, ਆਹ ਗਰਮ ਪਏ ਨੇ। ਆਹ ਦੇਖੋ, ਪਕੌੜੇ ਬਹੁਤ ਵਧੀਆ ਬਣੇ ਨੇ। ਇਹ ਹੁਣ ਆਪਾਂ ਸਬਜ਼ੀ 'ਚ ਪਾ ਲੈਣੇ ਆ। ਇਹ ਤੇ ਪਹਿਲਾਂ ਆ ਵੀ ਪਕੌੜੇ ਨਾ ਇੱਕ ਪਾਸੇ ਤੇ ਉਹ ਹੋ ਜਾਣ, ਫਟਾਫਟ ਇਹਨਾਂ ਨੂੰ ਥੱਲੇ ਕੱਢ ਲਈਏ। ਤੇਲ ਆਪਣਾ ਐਨ ਉਹ ਹੋ ਗਿਆ, ਰਿੱਝ ਗਿਆ। ਘੱਟ ਅੱਗ ਤੇ ਕਰਨੇ ਤੇ ਮੈਂ ਤੇ ਅੱਗ ਤੇਜ਼ ਹੋ ਗਈ। ਲਓ ਜੀ, ਇੱਧਰ ਆਪਣਾ ਮਸਾਲਾ ਰਿੱਝ ਰਿਹਾ ਐਨ ਦੇਖੋ, ਤੇ ਇੱਧਰ ਆਪਣੇ ਪਕੌੜੇ ਪਏ ਆ, ਉਹ ਪਕੌੜੇ ਥੋੜੇ ਜਿਹੇ ਕੱਢ ਤੇ ਆਹ ਜਿਹੜੇ ਨਵੇਂ ਪਕੌੜੇ ਆਪਾਂ ਬਣਾਏ ਆ ਤੋੜ ਲਏ, ਕਿਉਂਕਿ ਮੈਂ ਫਿਰ ਐ ਲੰਬੇ ਲੰਬੇ ਨਾ, ਮੈਂ ਅੱਗੇ ਜਿਹੜੇ ਦੂਜੇ ਹੁੰਦੇ ਦੁਕਾਨ ਵਾਲੇ ਉਹ ਵੀ ਅਸੀਂ ਤੋੜ ਕੇ ਪਾਉਂਦੇ ਹੁੰਦੇ ਆ। ਤੇ ਆ ਮੈਂ ਹੁਣ ਇਹਦੇ ਆਲੂ, ਇੱਧਰ ਆਲੂ ਵਾਲੇ ਪਏ ਆ, ਆਲੂਆਂ 'ਚ ਕਰ ਦੂੰਗੀ ਇਹਨਾਂ ਨੂੰ ਮਿਕਸ। ਆਲੂਆਂ 'ਚ ਕਰਤੇ ਮਿਕਸ। ਤੇ ਆ ਹੁਣ ਚੱਕ ਕੇ ਮਸਾਲਾ ਆਪਣਾ ਰਿੱਝ ਗਿਆ। ਆ ਦੇਖੋ ਤੇਲ ਛੱਡਤਾ। ਮੈਨੂੰ ਇੱਕ ਸਾਈਡ ਤੇ ਰੱਖ ਕੇ ਤੁਹਾਨੂੰ ਦਿਖਾਉਂਦੀ ਆ। ਆ ਦੇਖੋ ਐਨ ਤੇਲ ਆ ਗਿਆ ਉੱਤੇ। ਆ ਦੇਖੋ, ਇਹਦਾ ਮਤਲਬ ਮਸਾਲਾ ਆਪਣਾ ਬਣ ਚੁੱਕਿਆ। ਹੁਣ ਪਾ ਦਿੰਦੇ ਆਪਾਂ ਪਕੌੜਿਆਂ ਨੂੰ ਸਬਜ਼ੀ। ਚਲੋ ਜੀ, ਬਾਕੀ ਬਚਿਆ ਪਾਣੀ ਵੀ ਪਾ ਦਈਏ। ਚਲੋ ਹੁਣ ਢੱਕਣ ਦੇ ਕੇ ਰਿੱਝੀ ਜਾਊਗੀ, ਬਾਅਦ ਚ ਪਾ ਦਾਂਗੇ ਆਪਾਂ ਧਨੀਆ ਤੇ ਸਬਜ਼ੀ ਹੋ ਜੂਗੀ ਆਪਣੀ ਤਿਆਰ।
ਹੂੰ।
ਕਰੰਚੀ ਜਿਵੇਂ ਪਕੌੜੀਆਂ ਬਣੀਆਂ ਹੁੰਦੀਆਂ।
ਹੂੰ। ਲੈ ਲੈ ਪਾ ਲੈ।
ਬਸ ਇੱਕੇ ਦੇ ਦੇ ਮੈਨੂੰ ਤਾਂ, ਮੈਂ ਨਹੀਂ ਖਾਣਾ।
ਲੈ ਖਾ ਲਾ।
ਉਹ ਨਹੀਂ, ਮੈਂ ਕਿਹਾ ਦੋ ਹੀ ਖਾਊਂਗਾ ਮੈਂ।
ਹਾਏ ਲੋ ਜੀ, ਮੈਂ ਨਾ ਹੁਣ ਸਬਜ਼ੀ ਬਣ ਗਈ, ਪਤੀਲਾ ਮੈਂ ਥੱਲੇ ਤਾਰਤਾ ਤਾ। ਮੈਂ ਕਿਹਾ ਚੱਲ ਜੇ ਸਬਜ਼ੀ ਇਹ 'ਚ ਪਾਉਂਗੀ ਨਾ ਕੜਾਹੀ 'ਚ, ਤੁਹਾਨੂੰ ਦਿਖਾਉਂਗੀ ਹਨਾ ਵੀ ਸਬਜ਼ੀ।
ਹੂੰ।
ਹੁਣ ਮੈਂ ਕਹੂੰਗੀ ਜੇ ਸਵਾਦ ਬਣੀ ਹੈ ਤਾਂ। ਮੈਂ ਕਿਹਾ ਚੱਲ ਜਦੋਂ ਮੈਂ ਕੜਾਹੀ 'ਚ ਕੱਢਣੀ, ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਾਂ, ਵੀਡੀਓ ਬਣਾ ਦਾਂ ਵੀ ਪਕੌੜੇ ਦੀ ਸਬਜ਼ੀ ਕਿਹੋ ਜਿਹੀ ਬਣੀ ਹੈ। ਜੇ ਮੈਂ ਕਹੂੰਗੀ ਸਵਾਦ ਬਣੀ, ਤੁਸੀਂ ਕਹੋਗੇ ਖਾ ਕੇ ਦੇਖ ਲਈ। ਮੈਂ ਖਾ ਕੇ ਨਹੀਂ ਦੇਖੀ, ਪਰ ਦੇਖਣੇ 'ਚ ਇੰਨੀ ਵਧੀਆ ਲੱਗ ਰਹੀ ਆ। ਦੇਖੋ ਪਕੌੜੇ, ਪਕੌੜੇ ਆ ਜਿਹੜੇ ਵਿੱਚ ਮੈਂ ਥੋੜੇ ਜਿਹੇ ਬਰਾਊਨ ਬਰਾਊਨ ਜੇ ਕਰਤੇ ਤੇ ਮਤਲਬ ਜ਼ਿਆਦਾ। ਕੋਈ ਗੱਲ ਨਹੀਂ, ਪਕੌੜੇ ਤਾਂ ਰੜੇ ਵੀ ਠੀਕ ਲੱਗਦੇ ਆ ਹਨਾ।
ਹੋਰ ਉਹ ਥੋੜੇ ਜਿਹੇ ਨਰਮ ਰੱਖ ਦਿੰਦੇ ਨੇ ਹੋਟਲ ਵਾਲੇ।
ਆ ਦੇਖੋ, ਆ ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈ। ਆ ਦੇਖੋ, ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੀ ਹੈ। ਖਾ ਕੇ ਤਾਂ ਮੈਂ ਤੁਹਾਨੂੰ ਦੱਸੇ ਦੂੰਗੀ। ਘਰ ਦੇ ਪਕੌੜਿਆਂ ਦੀ ਇੰਸਟੈਂਟ ਪਕੌੜੇ, ਇੰਸਟੈਂਟ ਤਾਂ ਨਹੀਂ ਹੈਗੇ, ਇੰਨੀ ਖੇਚਲਾ ਕਰਨੀ ਪਈ ਆ। ਤੇ ਹੁਣ ਮੈਂ ਧਨੀਆ ਦਾ ਤੋੜ ਲਈ, ਧਨੀਆ ਸਾਡੇ ਲੱਗਿਆ ਹੋਇਆ ਏ, ਬਸ ਖਤਮ ਹੋਣ ਵਾਲਾ ਹੀ ਆ। ਤੇ ਉੱਤੇ ਪਾਤੇ ਧਨੀਆ। ਚਲੋ ਜੀ, ਸਬਜ਼ੀ ਆਪਣੀ ਬਣ ਗਈ ਤੇ ਹੁਣ ਆਪਾਂ ਪਤੀਲਾ ਇੱਥੇ ਮਾਂਜ ਦਿੰਨੇ ਆ। ਤੁਸੀਂ ਦੱਸ ਦਿਓ ਵੀ ਮੇਰੀ ਰੈਸਪੀ ਆ ਜਿਹੜੀ ਉਹ ਤੁਹਾਨੂੰ ਪਸੰਦ ਆਈ ਕਿ ਨਹੀਂ। ਦੱਸ ਦਿਓ ਵੀ ਵੀਡੀਓ ਵਧੀਆ ਲੱਗੀ ਕਿ ਨਹੀਂ। ਵੀਡੀਓ ਕੁਛ ਨੂੰ ਕਹਿੰਦੇ ਦੇਖਣੀ, ਉਹ ਕੁਛ ਹੁੰਦਾ ਨਹੀਂ। ਕੁਛ ਕਹਿੰਦੇ ਆ ਵੀ ਤੁਹਾਡੀਆਂ ਵੀਡੀਓ ਵਧੀਆ ਹੁੰਦੀਆਂ ਨੇ, ਫੈਮਿਲੀ ਵਾਲੀ ਵੀਡੀਓ ਹੁੰਦੀਆਂ ਨੇ। ਹੁਣ ਜੋ ਕੁਛ ਮੈਂ ਪਹਿਲਾਂ ਦਿਖਾਉਂਦੀ ਹੁੰਦੀ ਤੀ, ਮੈਂ ਸੇਮ ਉੱਦਾਂ ਹੀ ਬਣਾ ਰਹੀ ਹਾਂ ਹਨਾ, ਫਰਕ ਤਾਂ ਕੋਈ ਨਜ਼ਰ ਨਹੀਂ ਆਇਆ ਹੈਗਾ। ਚੱਲ ਬਾਕੀ ਕੋਈ ਗੱਲ ਨਹੀਂ, ਪਰ ਤੁਸੀਂ ਵੀਡੀਓ ਜ਼ਰੂਰ ਦੇਖਿਆ ਕਰੋ ਪਲੀਜ਼।
ਹੂੰ।
ਧਨੀਏ ਨੂੰ ਕਰ ਲਈਏ ਮਿਕਸ, ਖੁਸ਼ਬੂ ਜੀ ਆ ਜੂਗੀ, ਧਨੀਏ ਨੂੰ ਰਝਾਣਾ ਨਹੀਂ ਹੈਗਾ। ਚਲੋ ਜੀ, ਹੁਣ ਆਪਾਂ ਇਹਨੂੰ ਲੈ ਜਾਂਦੇ ਆ ਅੰਦਰ। ਮੈਂ ਆ ਫੋਨ। ਲਓ ਜੀ, ਸਬਜ਼ੀ ਬੀਬੀ
ਵਧੀਆ।
ਵਧੀਆ ਬਣੀ ਆ, ਨੂਣ ਮਿਰਚ ਐਨ ਫੂਕ ਫੂਕ ਕੇ ਪਾਇਆ ਹੋਇਆ ਤੇਜ਼, ਕਿਉਂਕਿ ਬੀਬੀ ਨੂੰ ਨਾ ਮਿਰਚ ਬਹੁਤ ਜ਼ਿਆਦਾ ਤੇਜ਼ ਪਸੰਦ ਹੈ ਭਾਈ, ਐਨੀ ਜ਼ਿਆਦਾ ਮਿਰਚ ਖਾਂਦੀ ਹੈ ਬੀਬੀ।
ਹੂੰ। ਐ ਠੀਕ ਆ। ਬੀਬੀ।
ਹਾਂ ਹਾਂ।
ਬੀਬੀ। ਹਾਂ।
ਲੋ ਜੀ, ਆਪਣਾ ਵਲੌਗ ਅੱਜ ਦਾ ਇੱਥਾ ਬੋਲਣ ਲੱਗੀ ਸੀ, ਇੱਥੇ ਤੱਕ ਸੀਗਾ। ਤੇ ਜਰੂਰ ਦੱਸਿਓ ਵੀ ਕਿਵੇਂ ਦਾ ਲੱਗਿਆ ਹਨਾ ਵਲੌਗ। ਤਾਂ ਮੈਂ ਪਹਿਲਾਂ ਦੀ ਤਰ੍ਹਾਂ ਹੀ ਬਣਾਉਂਦੀ ਆ ਹਨਾ, ਕੋਈ ਉਹ ਨਹੀਂ ਹੈ। ਬੀਬੀ ਨੂੰ ਪਾਣੀ ਦੇਣਾ ਭੁੱਲ ਗਈ, ਹੁਣ ਬੀਬੀ ਨੂੰ ਪਾਣੀ ਦੇਣੀ ਹੈ। ਤੇ ਆਪਾਂ ਵਲੌਗ ਦਾ ਕਰਦੇ ਆ ਇੱਥੇ ਐਂਡ। ਰੋਟੀ ਪਾਣੀ ਆਪਾਂ ਲੰਗਰ ਛਕ ਲਿਆ ਤੇ ਮੈਂ ਹੁਣ ਭਾਂਡੇ ਭੁੰਡੇ ਸਾਫ਼ ਕਰਕੇ ਉਹਤੇ ਬਾਅਦ ਰਸੋਈ ਸਾਫ਼ ਕਰਕੇ ਬਸ ਫਿਰ ਆਪਾਂ ਪੈ ਜਾਂਗੇ। ਸਵੇਰੇ ਦੇਖਾਂਗੇ, ਕੱਲ੍ਹ ਨੂੰ ਹੈਗਾ ਐਤਵਾਰ ਤੇ ਸੰਡੇ ਆ, ਕੀ ਬਣਾਵਾਂਗੇ ਸਪੈਸ਼ਲ। ਤੇ ਬਸ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਹੁਣ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਲੌਗ 'ਚ।